ਹੈਲੋ ਫਰੈਂਡਸ, ਕਿੱਦਾਂ ਤੁਸੀਂ ਸਾਰੇ? ਵਧੀਆ ਹੋ? ਸੋ ਮੈਂ ਵੀ ਬਹੁਤ ਵਧੀਆ ਆ। ਸੋ ਵਧਦੇ ਹਾਂ ਆਪਣੀ ਵੀਡੀਓ ਦੇ ਵੱਲ। ਸੋ ਅੱਜ ਦਾ ਮੇਰਾ Topic ਆ ਕਿ ਬੱਚੇ ਖਾਣਾ ਕਿਉਂ ਨਹੀਂ ਖਾਂਦੇ। ਸੋ ਬੱਚੇ ਖਾਣਾ ਕਿਉਂ ਨਹੀਂ ਖਾਂਦੇ, ਇਸ ਦੀ ਕੀ ਰੀਜ਼ਨ ਹੋ ਸਕਦੇ ਆ? ਕੀ ਉਹਨਾਂ ਨੂੰ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਆ, ਬੱਚੇ ਖਾਣਾ ਇਸ ਲਈ ਨਹੀਂ ਖਾਂਦੇ, ਜਾਂ ਫਿਰ ਕੀ ਇਸ ਦਾ ਹਨਾ ਰੀਜ਼ਨ ਕੀ ਆ? ਸੋ ਫਸਟ ਥਿੰਗ ਤੋਂ ਸਟਾਰਟ ਕਰਦੇ ਆ। ਸਭ ਤੋਂ ਪਹਿਲਾਂ ਆ ਜਾਂਦੀ ਹੈ ਬ੍ਰੈਸਟ ਫੀਡਿੰਗ। ਸੋ ਜਦੋਂ ਬੱਚਾ ਜਨਮ ਲੈਂਦਾ ਆ, ਉਸ ਤੋਂ ਥੋੜੇ ਟਾਈਮ ਬਾਅਦ ਹੀ ਡਾਕਟਰ ਅਲਾਉ ਕਰ ਦਿੰਦੇ ਕਿ ਬ੍ਰੈਸਟ ਫੀਡਿੰਗ ਸਟਾਰਟ ਕਰ ਦਿਓ। ਉਸ ਤੋਂ ਲੈ ਕੇ ਛੇ ਮਹੀਨੇ ਤੱਕ ਤੁਸੀਂ ਬੱਚੇ ਨੂੰ ਦੁੱਧ ਦੇਣਾ ਆ, ਠੀਕ ਹੈ ਜੀ। ਛੇ ਮਹੀਨੇ ਡਾਕਟਰ ਅਲਾਉ ਕਰਦੇ ਆ ਕਿ ਬੱਚੇ ਨੂੰ ਦੁੱਧ ਦੇਣਾ ਹੀ ਦੇਣਾ, ਭਾਵੇਂ ਤੁਸੀਂ ਕਿਤੇ ਕੰਮ ਕਰਦੇ ਹੋ, ਜੋ ਕਿਤੇ ਜੋਬ ਕਰਦੇ ਹੋ ਜਾਂ ਤੁਹਾਡਾ ਕਿਤੇ ਘਰ ਹੀ ਤੁਸੀਂ ਕੋਈ ਕੰਮ ਕਰਦੇ ਹੋ, ਪਰ ਛੇ ਮਹੀਨੇ ਬੱਚੇ ਲਈ ਦੁੱਧ ਦੇ ਜੋ ਬ੍ਰੈਸਟ ਫੀਡਿੰਗ ਆ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਹੈ ਜੀ। ਜੋ ਸਾਡੀਆਂ ਪੁਰਾਣੀ ਲੇਡੀਜ਼ ਆ, ਉਹ ਤੇ ਕਹਿੰਦੇ ਆ ਕਿ ਡੇਢ ਸਾਲ ਸਾਨੂੰ ਬੱਚੇ ਨੂੰ ਦੁੱਧ ਪਿਲਾਉਣਾ ਚਾਹੀਦਾ। ਸੋ ਉਹ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ ਕਿ ਤੁਹਾਡੇ ਬੱਚੇ ਲਈ ਛੇ ਮਹੀਨੇ ਜ਼ਰੂਰੀ ਆ ਜਾਂ ਡੇਢ ਸਾਲ ਜ਼ਰੂਰੀ ਆ। ਬੱਚੇ ਦੀ ਗਰੋਥ ਤੁਸੀਂ ਤੁਸੀਂ ਆਪਣੇ ਬੱਚੇ ਨੂੰ ਕਿਸ ਵੇ ਨਾਲ ਦੇਖਦੇ ਹੋ, ਕਿਸ ਵੀ ਬੱਚੇ ਦੀ ਗਰੋਥ ਕਿੱਦਾਂ ਕਰਨੀ ਆ, ਉਹ ਤੁਹਾਡੇ ਮਾਂ ਮਾਂ ਦੇ ਹੱਥ ਵੱਸ ਹੁੰਦੀ ਆ। ਸੋ ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ, ਠੀਕ ਹੈ ਜੀ। ਪਰ ਅਗਰ ਤੁਸੀਂ ਬ੍ਰੈਸਟ ਫੀਡਿੰਗ ਬੱਚੇ ਨੂੰ ਦਿੰਦੇ ਹੋ, ਠੀਕ ਹੈ ਜੀ, ਉਹ ਤੋਂ ਬਾਅਦ ਤੁਸੀਂ ਦੂਸਰਾ ਦੁੱਧ ਦੇਣਾ ਸਟਾਰਟ ਕਰ ਦਿੰਦੇ ਹੋ, ਤਾਂ ਥੋੜੀ ਬੱਚੇ ਨੂੰ ਪ੍ਰੋਬਲਮ ਆ ਸਕਦੀ ਹੈ, ਠੀਕ ਆ। ਇਸ ਲਈ ਮੈਂ ਤੇ ਮੈਂ ਸਿਰਫ ਇਹੀ ਪ੍ਰੈਫਰ ਕਰੂੰਗੀ ਕਿ ਤੁਸੀਂ ਡੇਢ ਸਾਲ ਤੱਕ ਬੱਚੇ ਨੂੰ ਦੁੱਧ ਪਿਲਾਓ, ਠੀਕ ਹੈ ਜੀ। ਜੋ ਲਈ ਵੀ ਜੋ ਕੰਮ ਵੀ ਨਹੀਂ ਕਰਦੀਆਂ, ਉਹ ਵੀ ਤੁਸੀਂ ਆਪਣੇ ਬੱਚੇ ਨੂੰ ਡੇਢ ਸਾਲ ਤੱਕ ਤੇ ਇੰਪੋਰਟੈਂਟ ਦਿਓ ਆਪਣੀ ਲਾਈਫ ਦੇ ਵਿੱਚ, ਬ੍ਰੈਸਟ ਫੀਡਿੰਗ ਬੱਚੇ ਨੂੰ ਦਿਓ। ਇਸ ਨਾਲ ਇੱਕ ਕੀ ਹੁੰਦਾ ਆ, ਇੱਕ ਤੇ ਮਾਂ ਪੁੱਤ ਦਾ ਸਿਰਫ ਇਹੀ ਟਾਈਮ ਹੁੰਦਾ ਆ ਜਿਸ ਮਤਲਬ ਕਿ ਬੱਚਾ ਆਪਣੀ ਮਾਂ ਦੇ ਇੰਨਾ ਕਰੀਬ ਰਹਿੰਦਾ ਆ। ਉਹ ਤੋਂ ਬਾਅਦ ਤਾਂ ਜੀ ਤੁਹਾਨੂੰ ਪਤਾ ਆ ਬੱਚੇ ਪੜ੍ਹਾਈਆਂ ਵਿੱਚ ਰੁੱਝ ਜਾਂਦੇ ਆ, ਬਹੁਤ ਬੱਚੇ ਮਤਲਬ ਕਿ ਖੇਡਾਂ ਵਿੱਚ ਰੁਚੀ ਰੱਖ ਲੈਂਦੇ ਆ। ਸੋ ਇਹ ਟਾਈਮ ਮਾਵਾਂ ਨੂੰ ਨਹੀਂ ਗਵਾਉਣਾ ਚਾਹੀਦਾ, ਠੀਕ ਹੈ ਜੀ, ਮੈਂ ਇਹੀ ਕਹੂੰਗੀ। ਸੋ ਬਾਕੀ ਤੁਹਾਡੀ ਸਾਰਿਆਂ ਦੀ ਆਪਣੀ ਮਰਜ਼ੀ ਹੈ, ਜਿੱਦਾਂ ਤੁਹਾਨੂੰ ਸਹੀ ਲੱਗਾ ਉੱਦਾਂ ਤੁਸੀਂ ਕਰ ਸਕਦੇ ਹੋ। ਤੇ solid ਬੱਚੇ ਨੂੰ ਕਦੋਂ ਦੇਣੇ ਸਟਾਰਟ ਕਰਨੇ ਚਾਹੀਦੇ ਆ? ਛੇ ਮਹੀਨੇ ਤੋਂ ਬਾਅਦ। Solid ਤੁਸੀਂ ਐਦਾਂ ਹੀ ਨਹੀਂ ਸਟਾਰਟ ਕਰ ਦੇਣੇ, ਸਭ ਤੋਂ ਪਹਿਲਾਂ ਬੱਚੇ ਨੂੰ ਥੋੜਾ ਥੋੜਾ ਪਾਣੀ ਦੇਣਾ ਸਟਾਰਟ ਕਰਨਾ ਛੇ ਮਹੀਨੇ ਤੋਂ ਬਾਅਦ, ਕਿ ਬੱਚਾ ਆਪਣਾ ਸਰੀਰ ਤਿਆਰ ਕਰ ਸਕੇ। ਇੱਕ ਚਮਚ, ਕਦੀ ਦੋ ਚਮਚ, ਕਦੀ ਤਿੰਨ ਚਮਚ, ਕਦੀ ਚਾਰ ਚਮਚ, ਫਿਰ ਹੌਲੀ ਹੌਲੀ ਵੱਧਦਾ ਜਾਣਾ ਹੈ ਪਾਣੀ ਦਾ, ਠੀਕ ਹੈ ਜੀ, ਜਿੱਦਾਂ ਤੁਸੀਂ ਬੱਚੇ ਨੂੰ ਦੇਣਾ ਆ। ਸੋ ਉਹ ਤੋਂ ਬਾਅਦ ਤੁਸੀਂ ਸਟਾਰਟ ਕਰ ਸਕਦੇ ਹੋ ਸੈਰਲੇਕ। ਕਈ ਹੁਣ ਅੱਜ ਕੱਲ੍ਹ ਤੇ ਮੈਂ ਦੇਖਦੀ ਹਾਂ ਕਿ ਸੈਰਲੇਕ ਹੀ ਦਿੰਦੇ ਆ ਛੇ ਮਹੀਨੇ ਤੋਂ ਬਾਅਦ। ਸੈਰਲੇਕ ਅੱਜ ਮੈਂ ਥੋੜ੍ਹੇ ਦੀ ਨਿਊਜ਼ ਸੁਣੀ ਆ ਮੈਂ ਕਿ ਸੈਰਲੇਕ ਦੇ ਵਿੱਚ ਸ਼ੂਗਰ ਐਡ ਹੁੰਦੀ ਹੈ, ਤਾਂ ਪਲੀਜ਼ ਬੱਚੇ ਨੂੰ ਜਿਹੜਾ ਬਾਹਰ ਜਾਂ ਬਣਾਵਟੀ ਸੈਰਲੇਕ ਉਹ ਨਾ ਦਿਓ, ਘਰੇ ਬਣਾ ਕੇ ਬੱਚੇ ਨੂੰ ਸੈਰਲੇਕ ਦੇਣਾ। ਅਗਰ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਰੈਸਿਪੀ ਜ਼ਰੂਰ ਸ਼ੇਅਰ ਕਰੂੰਗੀ, ਠੀਕ ਹੈ ਜੀ, ਘਰ ਸੈਰਲੇਕ ਕਿੱਦਾਂ ਬਣਾਉਣਾ ਆ। ਤੇ ਉਸ ਤੋਂ ਬਾਅਦ ਆ ਜਾਂਦਾ ਹੈ ਜੀ, ਆਪਾਂ ਹੋਰ ਕੀ ਦੇ ਸਕਦੇ ਆ ਬੱਚੇ ਨੂੰ? ਬਨਾਨਾ ਮੈਸ਼ ਕਰਕੇ ਦੇ ਸਕਦੇ ਹੋ ਤੁਸੀਂ, ਐਪਲ ਨੂੰ ਬੋਇਲ ਕਰਕੇ ਫਿਰ ਤੁਸੀਂ ਐਪਲ ਨੂੰ ਮੈਸ਼ ਕਰਕੇ ਦੇ ਸਕਦੇ ਹੋ ਬੱਚੇ ਨੂੰ, ਠੀਕ ਹੈ ਜੀ। ਔਰ ਔਰ ਇੱਕ ਹੋਰ ਗੱਲ, ਬਨਾਨਾ ਵੀ ਬਿਲਕੁਲ ਕੱਟ ਕੇ ਚੰਗੀ ਤਰ੍ਹਾਂ ਵਿੱਚੋਂ ਦੇਖਣਾ ਕਿ ਉਹਦੇ ਵਿੱਚ ਸੁੰਡੀਆਂ ਨਾ ਹੋਵੇ। ਪਤਾ ਨਹੀਂ ਇਹ ਕੋਈ ਪੁਰਾਣੀ ਰੀਤ ਮੈਂ ਜਿੱਦਾਂ ਸੁਣੀ ਹੀ, ਉਹਦੇ ਵਿੱਚ ਕਦੀ ਸੁੰਡੀਆਂ ਨਹੀਂ ਪੈਂਦੀਆਂ। ਸੋ ਕੱਲ੍ਹ ਹੀ ਮੈਂ ਇੱਕ ਖਬਰ ਸੁਣਦੀ ਪਈ ਹਾਂ ਜਿਹਦੇ ਵਿੱਚ ਦਿਖਾਇਆ ਸੀਗਾ ਕਿ ਉਹਨਾਂ ਨੇ ਬਨਾਨਾ ਕੱਟ ਕੇ ਦਿਖਾਇਆ ਤੇ ਵਿੱਚ ਬਹੁਤ, ਮਤਲਬ ਕਿ ਜਿੱਦਾਂ ਦਾ ਬਨਾਨਾ ਦਾ ਕਲਰ ਉੱਦਾਂ ਦੀਆਂ ਸੁੰਡੀਆਂ ਉਹਦੇ ਵਿੱਚ ਘੁੰਮਦੀਆਂ ਪਈਆਂ। ਸੋ ਤੁਹਾਡੇ ਬੱਚੇ ਲਈ ਹਾਨੀਕਾਰਕ ਨਾ ਹੋ ਜਾਵੇ, ਇਸ ਕਰਕੇ ਮੈਂ ਤੁਹਾਨੂੰ ਕਿਹਾ ਚੰਗੀ ਤਰ੍ਹਾਂ ਕੱਟ ਕੇ ਦੇਖਿਆ ਕਰੋ ਬੱਚੇ ਨੂੰ ਦੇਣ ਤੋਂ ਪਹਿਲਾਂ, ਠੀਕ ਹੈ ਜੀ। ਸੋ ਉਹ ਤੋਂ ਬਾਅਦ ਹੋਰ ਤੁਸੀਂ ਕੀ ਦੇ ਸਕਦੇ ਹੋ? ਦਾਲ ਦਾ ਪਾਣੀ ਦੇ ਸਕਦੇ ਹੋ, ਛੋਲਿਆਂ ਦਾ ਪਾਣੀ ਦੇ ਸਕਦੇ ਹੋ, ਛੋਲਿਆਂ ਨੂੰ ਉਬਾਲ ਕੇ ਉਸਦਾ ਪਾਣੀ ਬੱਚੇ ਨੂੰ ਦੇ ਸਕਦੇ ਆ, ਹਲਕਾ ਪਿੰਚ ਕੁ ਨਮਕ ਪਾ ਕੇ। ਬਾਕੀ ਨਮਕ ਅਵੋਇਡ ਵੀ ਕਰਨਾ ਤੁਸੀਂ, ਤੁਹਾਡਾ ਬੱਚਾ ਉੱਦਾਂ ਹੀ ਪਸੰਦ ਕਰਦਾ, ਤੁਸੀਂ ਦੇ ਸਕਦੇ ਹੋ। ਖਿਚੜੀ ਦੇ ਸਕਦੇ ਹੋ, ਦਲੀਆ ਦੇ ਸਕਦੇ ਹੋ। ਔਰ ਤੁਹਾਡਾ ਬੱਚਾ ਹਮੇ ਸਟਾਰਟਿੰਗ ਤੋਂ ਦੁੱਧ ਪੀਂਦਾ, ਇਸ ਕਰਕੇ ਪਤਲੀ, ਬਿਲਕੁਲ ਪਤਲੀ ਜਿਹੀ ਬਣਾ ਕੇ ਦੇਣੀ ਹੈ, ਜ਼ਿਆਦਾ ਸਟਿੱਕੀ ਬੱਚੇ ਨੂੰ ਨਹੀਂ ਦੇਣਾ ਸਟਾਰਟਿੰਗ ਦੇ ਵਿੱਚ ਛੇ ਮਹੀਨੇ ਤੋਂ ਬਾਅਦ। ਉਹ ਤੋਂ ਬਾਅਦ ਤਾਂ ਤੁਹਾਡਾ ਬੱਚਾ ਮਤਲਬ ਕਿ ਜਿਉਂ-ਜਿਉਂ ਚੀਜ਼ਾਂ ਖਾਊਗਾ, ਤੁਹਾਡੇ ਬੱਚੇ ਦਾ ਮਤਲਬ ਕਿ ਸਵਾਦ ਦੇ ਹਿਸਾਬ ਨਾਲ ਤੁਹਾਡਾ ਬੱਚਾ ਆਪੇ ਖਾਣਾ ਸ਼ੁਰੂ ਕਰ ਦੂਗਾ, ਠੀਕ ਹੈ ਜੀ। ਸੋ ਬੱਚੇ ਖਾਣਾ ਕਿਉਂ ਨਹੀਂ ਖਾਂਦੇ? ਸੋ ਸਭ ਤੋਂ ਪਹਿਲਾਂ ਤਾਂ ਜਿੱਦਾਂ ਤੁਹਾਡੇ ਬੱਚੇ ਨੂੰ ਪਸੰਦ ਆ ਖਾਣਾ, ਪਤਲਾ ਖਾਣਾ, ਸੰਘਣਾ ਖਾਣਾ, ਉੱਦਾਂ ਦਾ ਬੱਚੇ ਨੂੰ ਖਾਣਾ ਬਣਾ ਕੇ ਦੇਣਾ ਆ। ਤੇ ਵੱਧ ਤੋਂ ਵੱਧ ਇਹ ਵੀ ਗੱਲ ਹੋ ਜਾਂਦੀ ਹੈ ਕਿ ਮਾਂ ਪਿਓ ਆਪਣੇ ਬੱਚੇ ਵੱਲ ਧਿਆਨ ਨਹੀਂ ਦੇ ਪਾਉਂਦੇ, ਫਿਰ ਮੁੜ ਕੇ ਉਹ ਦੋਸ਼ ਦੇ ਦਿੰਦੇ ਕਿ ਸਾਡਾ ਬੱਚਾ ਖਾਣਾ ਨਹੀਂ ਖਾਂਦਾ। ਵੀ ਮਤਲਬ ਕਿ ਤਿੰਨ ਬਿਗ ਮੀਲ ਹੁੰਦੇ ਆ ਤੇ ਤਿੰਨ ਸ਼ੋਰਟ ਮੀਲ ਹੁੰਦੇ ਆ, ਤੇ ਤੁਸੀਂ ਇਹ ਬੱਚੇ ਨੂੰ ਦੇਣੇ ਹੀ ਦੇਣੇ ਆ। ਜਾਂ ਫਿਰ ਚਲੋ ਸ਼ੋਰਟ ਮੀਲ ਕਿਤੇ ਨਾ ਕਿਤੇ ਸਕਿਪ ਹੋ ਜਾਂਦਾ ਆ, ਬੱਚਾ ਸੁੱਤਾ ਆ, ਉਹਦੀ ਕੋਈ ਪਰਵਾਹ ਨਹੀਂ, ਪਰ ਤਿੰਨ big meal is most important, ਠੀਕ ਹੈ ਜੀ। ਤੁਸੀਂ ਬੱਚੇ ਨੂੰ ਦੇਣੇ ਹੀ ਦੇਣੇ ਆ। ਸੋ ਬੱਚੇ ਨੂੰ ਜੇ ਹੁਣੀ ਤੁਸੀਂ ਬੈਠ ਕੇ ਆਪਣੇ ਹੱਥੀਂ ਖਵਾਉਣਾ ਸਟਾਰਟ ਕਰੋਗੇ ਤਾਂ ਹੀ ਤੁਹਾਡਾ ਬੱਚਾ ਖਾਊਗਾ। ਜਿੱਦਾਂ ਤੁਹਾਡੇ ਅੱਜ ਕੱਲ੍ਹ ਬੱਚੇ ਮੋਬਾਇਲ ਦੇਖ ਕੇ ਖਾਣਾ ਖਾਂਦੇ ਆ, ਸੋ ਡਾਕਟਰ ਤੇ ਅਵੋਇਡ ਕਰਦੇ ਆ ਵੀ ਬੱਚੇ ਨੂੰ ਮੋਬਾਇਲ ਦੇਖ ਕੇ ਖਾਣਾ ਨਹੀਂ ਦੇਣਾ, ਪਰ ਜਿੱਦਾਂ ਬੱਚੇ ਨੂੰ ਪਸੰਦ ਆ ਪਲੀਜ਼ ਬੱਚੇ ਨੂੰ ਖਾਣਾ ਖਵਾਓ। ਫਿਰ ਇਸ ਦੇ ਕਾਰਨ ਹੋ ਸਕਦਾ ਕਿ ਤੁਹਾਡਾ ਬੱਚਾ ਖਾਣਾ ਨਾ ਖਾਵੇ, ਹੈ ਨਾ। ਕਈਆਂ ਦੇ ਬੱਚੇ ਮੋਬਾਇਲ ਤੋਂ ਬਿਨਾਂ, ਟੀ ਵੀ ਤੋਂ ਬਿਨਾਂ ਖਾਣਾ ਨਹੀਂ ਖਾਂਦੇ। ਜਿੱਦਾਂ ਤੁਹਾਡੇ ਬੱਚੇ ਨੂੰ ਪਸੰਦ ਆ ਉੱਦਾਂ ਖਾਣਾ ਖਾਓ। ਅਗਰ ਤੁਹਾਡਾ ਬੱਚਾ ਫਿਰ ਵੀ ਖਾਣਾ ਨਹੀਂ ਖਾਂਦਾ, ਲਾਈਕ ਉਹ ਦਿਨ ਵਿੱਚ ਤੁਹਾਡਾ ਦੁੱਧ ਤੇ ਪੀਂਦਾ ਹੈ ਨਾ, ਐਪਲ ਜਾਂ ਫਿਰ ਬਾਹਰੋਂ ਕੋਈ ਚੀਜ਼ ਤਾਂ ਖਾਂਦਾ ਹੀ ਹੋਣਾ, ਜਾਂ ਕਈ ਬੱਚੇ ਪੈਕੇਟ ਪੁਕਟ ਹੈ ਨਾ, ਕਈ ਲੇਜ਼ ਵਗੈਰਾ ਦੇ ਦਿੰਦੇ ਬੱਚੇ ਨੂੰ। ਸੋ ਲੇਜ਼ ਇੱਦਾਂ ਦੀ ਚੀਜ਼ ਆ ਵੀ ਬੱਚੇ ਦਾ ਪੇਟ ਭਰ ਜਾਂਦਾ, ਬੱਚਾ ਦੇ ਫਿਰ ਰੋਟੀ ਖਾਣ ਦੀ ਜਗ੍ਹਾ ਨਹੀਂ ਰਹਿੰਦੀ, ਸ਼ਮਤਾ ਨਹੀਂ ਰਹਿੰਦੀ, ਕਿਉਂਕਿ ਉਹਨੇ ਦੁੱਧ ਵੀ ਪੀਣਾ ਹੁੰਦਾ ਆ। ਸੋ ਜਿਹਦੇ ਬੱਚੇ ਨਹੀਂ ਖਾਂਦੇ, ਕੁਛ ਨਾ ਕੁਛ ਦਿਨ ਵਿੱਚ ਹੋਰ ਤੇ ਖਾਂਦੇ ਹੋਣਗੇ। ਸੋ ਇਹ ਆਪਣੇ ਦਿਮਾਗ 'ਚੋਂ ਟੈਨਸ਼ਨ ਕੱਢ ਦਿਓ ਕਿ ਮੇਰਾ ਬੱਚਾ ਕੁਛ ਵੀ ਨਹੀਂ ਖਾਂਦਾ, ਕੁਛ ਵੀ ਨਹੀਂ ਖਾਂਦਾ। ਬੱਚਾ ਕੁਛ ਨਾ ਕੁਛ, ਅਗਰ ਬੱਚਾ ਕੁਛ ਨਹੀਂ ਖਾਂਦਾ, ਕਮ ਸੇ ਕਮ ਤੁਹਾਡਾ ਦੁੱਧ ਤੇ ਪੀਂਦਾ ਆ ਨਾ। ਕਈ ਬੱਚੇ ਲੇਟ ਖਾਣਾ ਸ਼ੁਰੂ ਕਰਦੇ ਆ। ਸੋ ਇਹ ਟੈਨਸ਼ਨ ਆਪਣੇ ਦਿਮਾਗ 'ਚੋਂ ਕੱਢ ਦਿਓ ਕਿ ਸਾਡਾ ਬੱਚਾ ਬਿਲਕੁਲ ਕੁਛ ਨਹੀਂ ਖਾਂਦਾ। ਅਗਰ ਕੁਛ ਨਹੀਂ ਖਾਂਦਾ ਪਰ ਤੁਹਾਡਾ ਉਹ ਦੁੱਧ ਪੀਂਦਾ ਆ, ਠੀਕ ਹੈ ਜੀ। ਸੋ ਹੋ ਗਿਆ। ਅਗਰ ਕਿਸੇ ਨੂੰ ਫੇਰ ਵੀ ਡਾਊਟ, ਕੋਈ ਕੁਐਸਚਨ ਆ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ। ਸੋ ਅਗਰ ਕਿਸੇ ਸੋ ਸਾਰਾ ਕੁਝ ਮੈਂ ਹੋਪ ਕਰਦੀ ਹਾਂ ਕਿ ਕਲੀਅਰ ਹੋ ਗਿਆ ਹੋਊਗਾ। ਸੋ ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.